ਜੋ ਠੁਟੀਆਂ ਮੰਗਾ ਸੀ ਉਸ ਤੋਂ ਬਾਅਦ ਅਗਲੀ ਡਿਸਕਸ ਕਰਨ ਲਈ ਅਸੀਂ ਤਿਆਰ ਆ ਤੇ ਉਹ ਸਾਨੂੰ ਸਾਡੇ ਤੋਂ ਤੁਸੀਂ ਟਾਈਮ ਲੈ ਲਓ ਉਹ ਕਹਿੰਦੇ ਸੀ ਵੀ ਇਲੈਕਸ਼ਨ ਹਰਿਆਣਾ ਦੀ 8 ਤਰੀਕ ਨੂੰ ਹੋ ਜਾਣੀ ਹੈ ਤੇ ਫਿਰ ਉਹਦਾ ਦਾਲ ਪਰਮਿੰਦਰ ਸਿੰਘ ਭਿੰਦਾ ਜ਼ਿਲ੍ਹਾ ਪ੍ਰੈਸ ਸਕੱਤਰ ਪਵਨਦੀਪ ਸਿੰਘ ਜੀ ਮੈਲੋਂ ਉਹ ਐਲਿਪੀਸ਼ਨ ਬਤੀ ਹੋ ਗਿਆ ਇੱਕ ਸੈਕੰਡ ਜਰਸ਼ਾ ਸਵਾਗਤ ਹੈ ਮੈਂ ਤੁਹਾਨੂੰ ਚਰਵਾ ਬਸ ਅਸੀਂ ਪੰਜਾਬ ਦੇ ਵਿੱਚ ਜ਼ਿਲ੍ਹਾ ਵਾਈਜ਼ ਮੀਟਿੰਗਾਂ ਕਰ ਰਹੇ ਹਾਂ ਉਹਦੇ ਤਹਿਤ ਅੱਜ ਸਾਡੀ ਜਿਹੜੀ ਜਲੰਧਰ ਜ਼ਿਲ੍ਹੇ ਦੀ ਮੀਟਿੰਗ ਸੀਗੀ ਉਹ ਸ਼ਾਹਕੋਟ ਦੇ ਵਿੱਚ ਹੋਈ ਜਾਂ ਨਕੌਦਰਛ ਹੋਈ ਆ ਹੁਣ ਅਸੀਂ ਪ੍ਰੈਸ ਕਾਨਫਰੰਸ 'ਤੇ ਦੱਸਣ ਆਏ ਆ ਕਿ ਜਿਹੜੀਆਂ ਪੰਜਾਬ ਦੇ ਕਿਸਾਨਾਂ ਨੂੰ ਦਰਪੇਸ਼ ਅੱਜ ਦੀਆਂ ਮੁਸ਼ਕਲਾਂ ਨੇ ਉਹ ਸਰਕਾਰ ਫੌਰੀ ਤੌਰ ਤੇ ਹੱਲ ਕਰੇ ਨੰਬਰ 1 ਡੀਪੀ ਦੀ ਭਾਰੀ ਕਮੀ ਆ ਅਸੀਂ ਆਲੂ ਬੀਜਣੇ ਆ ਅਸੀਂ ਕਣਕ ਬੀਜਣੀ ਆ ਉਹ ਸਾਡੇ ਨਾ ਸੁਸਾਇਟੀਆਂ 'ਚ ਆ ਨਾ ਪ੍ਰਾਈਵੇਟ ਕੋਲ ਆ ਜਿਹਦੇ ਕੋਲੇ ਪ੍ਰਾਈਵੇਟ ਕੋਲ ਹੈਗਾ ਵੀ ਆ ਤਾਂ ਸਾਡੀ ਲੁੱਟ ਕਰ ਰਿਆ ਨਾਲ ਕੋਈ ਨਾ ਕੋਈ ਸਮਾਨ ਸਾਨੂੰ ਮੜ ਰਿਆ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਫੌਰੀ ਤੌਰ ਤੇ ਸਰਕਾਰ ਇਹਦਾ ਜਿਹੜੀ ਆ ਡੀਏਪੀ ਦਾ ਪ੍ਰਬੰਧ ਕਰੇ ਦੂਸਰਾ ਸਾਡਾ ਝੋਨੇ ਦੀ ਫਸਲ ਆ ਰਹੀ ਆ ਪਰ ਸ਼ੈਲਰਾਂ ਦੇ ਵਿੱਚੋਂ ਅਜੇ ਚੌਲਾਂ ਦੀ ਚਕਾਈ ਵੀ ਨਹੀਂ ਹੋਈ ਉਹ ਵੀ ਪੰਜਾਬ ਸਰਕਾਰ ਨੂੰ ਕਹਿ ਰਹੇ ਆ ਵੀ ਸੈਂਟਰ ਨਾਲ ਗੱਲ ਕਰਕੇ ਫੌਰੀ ਤੌਰ ਤੇ ਝੋਨੇ ਦੀ ਜਿਹੜੀ ਆ ਚੌਲਾਂ ਦੀ ਚਕਬਾਈ ਕਰਵਾਵੇ ਤੇ ਸ਼ੈਲਰਾਂ ਵਾਲਿਆਂ ਨੇ ਕੁਝ ਮੰਗਾ ਨੇ ਉਹ ਹੜਤਾਲ ਕਰੀ ਬੈਠੇ ਨੇ ਉਹ ਸਾਡਾ ਜਿਹੜਾ 126 ਝੋਨਾ ਉਹਨੂੰ ਨਹੀਂ ਖਰੀਦ ਰਹੇ ਉਹਨਾਂ ਨੇ ਇਹ ਮੰਗਾਂ ਮੰਨ ਕੇ ਉਹਨਾਂ ਨਾਲ ਸੈਟਲਮੈਂਟ ਕਰਕੇ ਫੌਰੀ ਤੌਰ ਤੇ ਜਿਹੜਾ ਸਾਡੇ ਝੋਨੇ ਖਰੀਦਣ ਦਾ ਜਿਹੜਾ ਪ੍ਰਬੰਧ ਹੋਵੇ ਇਹ ਪੰਜਾਬ ਸਰਕਾਰ ਨੂੰ ਅਸੀਂ ਬੇਨਤੀਆਂ ਕੀਤੀਆਂ ਦੂਜੀ ਤੀਜੀ ਬੇਨਤੀ ਸਾਡੀ ਸੀ ਉਵਾਰਾ ਡਕਾਉਣੀ ਉਹ ਅਸੀਂ ਪਹਿਲਾਂ ਵੀ ਪੰਜਾਬ ਸਰਕਾਰ ਨਾਲ ਵਾਦ ਲਿਖਤੀ ਸਮਝੌਤਾ ਕੀਤਾ ਸੀ ਉਹਨਾਂ ਨੇ 31 ਮਾਰਚ ਸਾਡੇ ਤੋਂ ਲਈ ਸੀ ਜੋ ਲੰਘ ਗਈ ਆ ਵੀ ਅਸੀਂ 1000 ਏਕੜ ਪਟਿਆਲੇ ਦੇ ਕੋਲ ਜ਼ਮੀਨ ਲੈ ਲਈ ਆ ਉਹਦੇ ਵਿੱਚ ਛੱਡ ਦਿੱਤੇ ਜਾਣਗੇ ਪਰ ਉਹਦੇ ਤੇ ਕੋਈ ਕੰਮ ਨਹੀਂ ਹੋਇਆ ਤੇ ਅੱਜ ਅਸੀਂ ਇਹੀ ਕਹਿਣ ਆਇਆ ਵੀ ਤੁਹਾਨੂੰ ਬਹੁਤ ਸਮਾਂ 6 ਮਹੀਨੇ ਦਿੱਤਾ ਤੇ ਮਹੀਨਾ ਡੇਢ ਮਹੀਨਾ ਸੀ ਹੋਰ ਦਮ ਦੇ ਦਵਾਂਗੇ ਅਸੀਂ ਆ 10 ਤਰੀਕ ਨੂੰ ਆਉਣ ਵਾਲੀ ਨਵੰਬਰ ਦੇ ਦੂਜੇ ਹਫਤੇ ਦੀ ਕੋਈ ਡੇਟ ਦਵਾਂਗੇ ਉਹਦੇ ਵਿੱਚ 12 ਡੰਗਰ ਜਿਵੇਂ ਅੱਗੇ ਅਸੀਂ ਐਸਟੀਐਮ ਡੀਸੀਆਂ ਦੇ ਦਫ਼ਤਰਾਂ 'ਚ ਛੱਡੇ ਸੀ ਉਹ ਅਸੀਂ ਹੁਣ ਵੀ ਨਵੰਬਰ ਦੇ ਵਿੱਚ ਉਹ ਜਿਹੜੇ ਆ 12 ਡੰਗਰ ਤੇ ਕੁੱਤੇ ਅਸੀਂ ਛੱਡ ਕੇ ਆਵਾਂਗੇ ਨਹੀਂ ਤਾਂ ਸਰਕਾਰ ਉਹਨਾਂ ਨੂੰ ਸਾਂਭਣ ਦਾ ਪ੍ਰਬੰਧ ਕਰੇ ਨਹੀਂ ਤਾਂ ਗਾਊਸਸ ਸਾਡੀਆਂ ਜਥੇਬੰਦੀਆਂ ਨੂੰ ਸਾਨੂੰ ਦੇ ਦੇ ਵੀ ਅਸੀਂ ਸਾਂਭ ਲੈਣੇ ਆ ਜੇ ਸਰਕਾਰ ਦੇ ਹਰ ਇੱਕ ਮੇਰੇ ਜिले ਤੁਸੀਂ ਲੈਵਲ ਹਰ ਇੱਕ ਜ਼ਿਲ੍ਹੇ ਦੇ ਐਸ ਡੀ ਐਮ ਤੇ ਡੀ ਸੀ ਦਾ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ ਵੀ ਨਾਲ ਲੈ ਰਹੇ ਆ ਜਾਂ ਇਕੱਲੇ ਕਰਨਾ ਦੂਸਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਉਹ ਵੀ ਮੀਟਿੰਗ ਥੋੜੇ ਦਿਨਾਂ ਚ ਐਸ ਕੇ ਐਮ ਦੀ ਸਾਡੀ ਹੋ ਰਹੀ ਆ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਆਪਾਂ ਇਹ ਸਾਂਝਾ ਕਰ ਲਈਏ ਜੇ ਉਹ ਨਹੀਂ ਕਰਨਗੇ ਆ ਤਾਂ ਅਸੀਂ ਇਕੱਲੇ ਇਹ ਆਪਦੀ ਜਥੇਬੰਦੀ ਵੱਲੋਂ ਕਰਾਂਗੇ ਇਹ ਤੁਹਾਡੇ ਮੁਕਾਬਲ ਜਿਹੜੇ ਡੰਗਰ ਆ ਗਏ ਨੇ ਜਿਹੜੇ ਫੈਸਲੇ ਵਾਰਾ ਘੁੰਮਰੇ ਨੇ ਜਾਂ ਖੇਤਾਂ ਵਿੱਚ ਘੁੰਮਰੇ ਨੇ ਕਿੰਨੇ ਕਿੰਨੇ ਨੰਬਰ ਆਫ ਕਿਹੜੇ ਨੇ ਲੱਖਾਂ ਡੰਗਰ ਨੇ ਵਾਰਾ ਡੰਗਰ ਵੀ ਹੈ ਦੂਜੇ ਪਾਲਤੂ ਡੰਗਰਾਂ ਦਾ ਵੀ ਵੱਡਾ ਮਸਲਾ ਜਿਹੜੇ ਚੁੰਡਾਂ ਦੇ ਚੁੰਡ ਸ਼ਹਿਰਾਂ ਗਲੀਆਂ ਚ ਲਈ ਫਿਰਦੇ ਆ ਲੋਕ ਉਹ ਵੀ ਇੱਕ ਕਾਨੂੰਨ ਆ ਵੀ ਆਪਾਂ ਪਾਲਤੂ ਜਾਨਵਰ ਨੂੰ ਬਾਹਰ ਸੰਗਲ ਤੋਂ ਬਿਨਾ ਨਹੀਂ ਕੱਢ ਸਕਦੇ ਉਹ 144 ਲਾ ਕੇ ਉਹ ਤਾਂ ਡੀਸੀ ਕਰ ਸਕਦਾ ਉਹ ਤਾਂ ਪ੍ਰਸ਼ਾਸਨ ਨੂੰ ਹੀ ਕਹਿ ਸਕਦਾ ਸੰਬੰਧਤ ਐਸਐਸਚ ਨੂੰ ਕਹਿ ਸਕਦਾ ਵੀ ਤੁਹਾਡੇ ਤੇ ਪਰਚਾ ਹੋ ਜੂਗਾ ਜੇ ਤੁਸੀਂ ਬਾਹਰ ਲਗਾਏ ਹੋ ਉਹ ਤਾਂ ਇੱਕ ਦਬਕਾ ਮਾਰਨ ਦੀ ਲੋੜ ਆ ਸੁਧਾਰਾਂ ਦੀ ਉਹ ਲੋੜ ਆ ਤੋ ਉਹ ਆਪਣੇ ਘਰਾਂ ਚ ਰੱਖ ਲੈਣਗੇ ਲੋਕ ਉਹਨਾਂ ਨਾਲ ਵੱਡੇ ਵੀ ਜਿਹੜੇ ਕਾਰਨ ਹਾਸਿਆਂ ਦੇ ਬਣਦੇ ਆ ਸਾਡੀ ਜ਼ਮੀਨਾਂ ਦੇ ਜਿਹੜੇ ਨੁਕਸਾਨ ਹੁੰਦਾ ਆਮ ਲੋਕ ਜਿਹੜੇ ਲੰਗਦੇ ਆ ਉਹ ਉਹਨਾਂ ਦੇ ਐਕਸੀਡੈਂਟ ਦਾ ਕਾਰਨ ਬਣਦੇ ਆ ਕੋ ਪਾਲ ਤੋਂ ਕੋਣ ਕਿਹਨੇ ਡੰਗਣੇ ਕੋਣ ਲੋਕ ਨੇ ਜਿਹੜੇ ਗੁੱਜਰ ਨੇ ਬਾਹਰੋਂ ਭਾਈਚਾਰਾ ਆ ਜਾਂਦਾ ਕੋ ਉਹ ਆ ਕੇ ਕੋਈ ਸੜਕ ਤੇ ਬੈਠਾ ਕੋਈ ਕਲੋਨੀ ਖਾਲੀ ਆ ਪਲਾਟ ਆ ਉਹਦੇ ਚ ਬੈਠਾ ਉਹ ਸਾਡੀਆਂ ਕਲੋਨੀਆਂ ਜਿਹੜੇ ਅਸੀਂ ਬਰਾਖਤ ਲਾਉਨੇ ਆ ਅਪਰੋਜ ਫੋਟੋਆਂ ਖਿਚਾ ਲੈਂਦੇ ਆ ਹੁਣ ਆ ਬੜੀਆਂ ਫੋਟੋਆਂ ਲੋਕਾਂ ਨੇ ਖਚਾਈਆਂ ਲੀਡਰਾਂ ਨੇ ਵੀ ਅਸੀਂ ਅੱਜ 10000 ਦਰਖਤ ਲਾਤਾ ਅੱਜ 10 ਲੱਖ ਲਾਤਾ ਇੰਨੇ ਸਾਲਾਂ ਚ ਉਹ ਹੈ ਕਿੱਥੇ ਨਜ਼ਰ ਆਤ ਉਹ ਤੁਸੀਂ ਲਾਉਨੇ ਹੋ ਹਫਤੇ ਦੇ ਵਿੱਚ ਵਿੱਚ ਉਹ ਡੰਗਰ ਖਾ ਜਾਂਦੇ ਇਹਨਾਂ ਦਾ ਵੀ ਫੌਰੀ ਤੌਰ ਤੇ ਸਰਕਾਰ ਜਿਹੜਾ ਹੈ ਇਹਦਾ ਕਾਨੂੰਨ ਬਣਿਆ ਹੋਇਆ ਇਹਦਾ ਲਾਗੂ ਕਰਨ ਦੀ ਲੋੜ ਤੁਹਾਡੀ ਕਿਸੇ ਲੈਵਲ ਤੇ ਗੱਲ ਹੋਈ ਹੈ ਪੰਜਾਬ ਗੋਮਨ ਨਾਲ ਜਿਹੜੀ ਹੈ ਤੁਸੀਂ ਇਸ਼ੂ ਜ ਆਪਣੇ ਪਾਈ ਨੇ ਤੁਸੀਂ ਹਾਂ ਸਾਡਾ ਲਿਖਤੀ ਸਮਝੌਤਾ ਹੋਇਆ ਨਵੰਬਰ ਦੇ ਵਿੱਚ ਉਹ ਕਹਿੰਦਾ ਸੀ ਫੌਰੀ ਤੌਰ ਤੇ ਅਸੀਂ 31 ਮਾਰਚ ਲਈ ਉਹਨਾਂ ਨੇ ਸਾਡੇ ਤੋਂ ਵੀ ਜਿਹੜਾ 12 ਡੰਗਰਾਂ ਦਾ ਪ੍ਰਬੰਧ ਕਰਦਾਂਗੇ ਦੂਜਿਆਂ ਤੇ ਅਸੀਂ ਰੋਕ ਲਾ ਦਵਾਂਗੇ ਪਰ ਉਹ ਲਾਗੂ ਨਹੀਂ ਹੋਇਆ ਦੂਸਰਾ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਨਹੀਂ ਹੁੰਦੀਆਂ ਉਹ ਆਮ ਬੰਦੇ ਨੂੰ ਕਿਸੇ ਨੇ ਲੋਨ ਲੈਣਾ ਕੋਈ ਕਿਸੇ ਨੇ ਵੇਚਣੀ ਆ ਜਗਾ ਉਹ ਬੜੀ ਵੱਡੀ ਸਮੱਸਿਆ ਉਹ ਵੀ ਅਸੀਂ ਇਹਨਾਂ ਨਾਲ ਪੇਕ ਅਪਰ ਕੀਤਾ ਸੀ ਪੰਜਾਬ ਸਰਕਾਰ ਨਾਲ ਨਵੰਬਰ ਦੇ ਵਿੱਚ ਵੀ ਉਹ ਵੀ ਜਾ ਕੇ ਸਾਡੀਆਂ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਕੀਤੀਆਂ ਜਾਣ ਉਹ ਵੀ ਅਜੇ ਤੱਕ ਸਾਡੀਆਂ ਨਹੀਂ ਹੋਈਆਂ ਇੱਕ ਜਿਹੜੀ ਆਪਣੈਸ਼ਨ ਹਾਈਸਟਰੀਮ ਦੇ ਅੰਦਰ ਜਿਹੜੀ ਇੱਕ ਵਾਰ ਕਈ ਜਿਹੜੇ ਕਿਸਾਨ ਆਪਣੇ ਰਿਪੋਰਟਸ ਲੈ ਗਏ ਕਿਸਾਨ ਦੇ ਬੰਦੇ ਉਹਦੇ ਦੱਸਿਆ ਕਿ ਜਿਹੜੇ ਸਾਡੇ ਰਿਕੁਆਇਰਮੈਂਟਸ ਹੈ ਰੇਟ ਘਟਾਉਂਦੇ ਜਾ ਰਹੇ ਹੋ ਨਾ ਮੰਗਾ ਲੈ ਕੇ ਦੇਖੀ ਜਿਹੜੀ ਕੰਨੇ ਦੀ ਰੇਟ ਬਕਾਇਆ ਰਹੀ ਸੀ ਉਹਨੂੰ ਦੋਵੇਂ ਈਸ਼ ਨੂੰ ਲੈ ਕੇ ਇਸ ਸੀਨ ਸਰਕਾਰ ਨਾਲ ਬਾਬਾ ਗੱਲ ਹੋਈ ਤੇ ਕੀ ਲੱਗਦਾ ਮਸਲਾ ਹੱਲ ਹੋ ਰਿਹਾ ਉਦੋਂ ਮੁੱਖ ਮੰਤਰੀ ਸਾਹਿਬ ਨੇ ਕਹਤਾ ਸੀ ਵੀ ਇਹ ਤਾਂ ਗਵਰਨਮੈਂਟ ਇੰਡੀਆ ਨੇ ਪੈਸੇ ਦੇਣੇ ਆ ਉਹਨੂੰ ਕੀ ਅਫਸਰਾਂ ਨੂੰ ਆਵਦਾ ਨੂੰ ਕਿਹਾ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਜਿਹੜੇ ਕਲੈਕਟਰ ਰੇਟ ਨੇ ਉਹ ਪਹਿਲਾਂ ਬਹੁਤ ਘੱਟ ਸੀ ਜਿਹਦੇ ਕੋ ਕਹਣਾ ਸੀ 4 ਗੁਣਾ ਦੰਨੇ ਕਿਤੇ ਤਾਂ 6 ਲੱਖ ਰੁਪਏ ਅਸੀਂ 7 ਲੱਖ 28 ਲੱਖ ਦਾ ਅੱਜ ਗੱਲ ਕਿ ਕਿਤੇ ਕਿਲਾ ਹੈ ਮੇਰੇ ਪਿੰਡ ਕੋਲ ਚ ਵੀ ਲੰਘ ਰਿਹਾ ਉੱਥੇ 28-30 ਲੱਖ ਰੁਪਈਆ ਮਿਲ ਰਿਹਾ ਲੁਧਿਆਣੇ ਦੇ ਨੇੜੇ ਉੱਥੇ 60-70 ਲੱਖ ਤੋਂ ਵੀ ਐਗਰੀਕਲਚਰ ਦਾ ਲੈਂਡ ਐ ਇੱਥੋਂ ਹੁਣ ਮੈਂ ਆਇਆ ਹਾਂ ਸ਼ਾਹਕੋਟ ਦੇ ਨੇੜੇੋਂ ਇੱਥੇ ਵੀ ਕੋਈ 30-35 ਲੱਖੇ ਮਿਲ ਰਿਹਾ 30-35-40 ਲੱਖ ਤਾਂ ਆਮ ਐਗਰੀਕਲਚਰ ਦਾ ਹੋ ਗਿਆ ਫਿਰ ਉਦੋਂ ਬਾਅਦ ਜੇ ਕਿਸੇ ਨੇ ਚਾਰ ਕਿੱਲੇ ਦੇ ਵਿੱਚ ਦੀ ਲਾਈਨ ਲੰਘੀ ਅੱਧੀ ਜ਼ਮੀਨ ਇੱਧਰ ਰਹਿ ਗਈ ਅੱਧੀ ਇੱਧਰ ਰਹਿ ਗਈ ਉਹਦੀ ਵੈਲਿਊ ਘਟ ਗਈ ਤੇ ਇਸ ਲਈ ਅਸੀਂ ਕਹਿੰਦੇ ਹਾਂ ਵੀ ਮਾਰਕੀਟ ਰੇਟ ਜਿਵੇਂ ਅੱਗੇ ਸੜਕਾਂ ਬਣੀਆਂ ਮ ਉਸੇ ਹਿਸਾਬ ਦੇ ਨਾਲ ਉਹ ਚ ਡੀਸੀ ਮੈਂਬਰ ਹੋਵੇ ਉਹਦਾ ਤਹਿਸੀਲਦਾਰ ਮੈਂਬਰ ਹੋਵੇ ਸਰਪੰਚ ਹੋਵੇ ਨੰਬਰਦਾਰ ਹੋਵੇ ਉਹ ਇਸ ਤਰ੍ਹਾਂ ਕਮੇਟੀ ਬਣੇ ਵੀ ਇੱਥੇ ਮਾਰਕੀਟ ਕੀਆ ਉਹਦੇ ਹਿਸਾਬ ਦੇ ਨਾਲ ਅਜਾੜਾ ਪੱਤਾ ਜੋੜ ਕੇ ਸਾਨੂੰ ਉਹ ਪੈਸੇ ਜਿਹੜੇ ਮਿਲਣੇ ਚਾਹੀਦੇ ਆ ਤੇ ਉਤੀ ਗੱਲ ਸੀ ਗੰਨੇ ਦੀ ਮਿਲਣਾ ਨਵੰਬਰ ਦੇ ਵਿੱਚ ਇੱਕ ਤਾਂ ਕਿਹਾ ਵੀ 1 ਨਵੰਬਰ ਨੂੰ ਮਿਲਣਾ ਚੱਲਣੀਆਂ ਚਾਹੀਦੀਆਂ ਚਲਾਉਣੀਆਂ ਚਾਹੀਦੀਆਂ ਸਰਕਾਰ ਨੂੰ ਕੋਆਪਰੇਟਿਵ ਦੂਸਰਾ ਗੰਨੇ ਦਾ ਰੇਟ ਸਾਡਾ ਅਨਾਉਂਸ ਨਹੀਂ ਹੋਇਆ ਉਹ ਸਾਡਾ ਗੰਨੇ ਦਾ ਰੇਟ ਸਰਕਾਰ ਫੌਰੀ ਤੌਰ ਤੇ ਅਨਾਉਂਸ ਕਰੇ ਤੀਸਰਾ ਸਾਡੀ ਫਗਵਾੜਾ ਮਿਲਵਲ ਪਕਾਇਆ ਰਕਮ ਰਹੀਦੀ ਆ ਜੀ ਉਹ ਫੌਰੀ ਤੌਰ ਤੇ ਜਿਹੜੀ ਬਕਾਇਆ ਰਕਮ ਆ ਸਰਕਾਰ ਸਾਡੀ ਦਿਵਾਵੇ ਜਾਂਦਾ ਵੀ ਕਿੰਨਾ ਕੁ ਰੁਪਈਆ ਕਿੰਨਾ ਕੁ ਰੁਪਈਆ ਜਿਹੜਾ ਕਿਸਾਨਾਂ ਦਾ ਗੰਨਿਆਂ ਦੇ ਮਿੱਲਾਂ ਵਾਲੇ ਸਾਰੇ ਪੰਜਾਬ ਸਹਿਰੇਟਿਵ ਹੈਗੇ ਆ ਉਹ ਕੋਆਪਰੇਟਿਵ ਦਾ ਜਰੀ ਕੱਲ ਵੀ ਪ੍ਰੈਸਟ ਕੀਤਾ ਗਿਆ ਜੀ ਕਿ ਉਹਨਾਂ ਦੇ ਅਸਲ ਹਾਲਾਤ ਉਹ ਕੋਆਪਰੇਟਿਵ ਦਾ ਤਾਂ तकरीबन ਸਰਕਾਰ ਨੇ ਕਲੀਅਰ ਕਰਤਾ ਇੱਕ ਧੂਰੀ ਮਿਲ ਦਾ ਬਕਾਇਆ ਰਹਿੰਦਾ 8-10 ਕਰੋੜ ਤੇ 20-25 ਕਰੋੜ ਮੇ ਰੱਖਿਆ ਲੇਦਾ ਫਗਵਾੜੇ ਮਿਲਦਾ ਹੈਗਾ ਉਸਮ ਨੇ ਏਡੀ ਗੱਲ ਸਰਕਾਰਾਂ ਲਈ ਤੇ ਉਹਨਾਂ ਦੀ ਜ਼ਮੀਨ ਵੀ ਅਟੈਚ ਹੋਈ ਹੋਈ ਹੈ ਜਿਨ੍ਹਾਂ ਦੀ ਮਿਲਾਂ ਉਪਰਿ ਤੋਂ ਜ਼ਮੀਨ ਨੂੰ ਵੇਚ ਕੇ ਜਾਂ ਕੋ ਕਰਕੇ ਸਰਕਾਰ ਆ ਉਹਦੇ ਹੱਥ ਚ ਲੈ ਕੇ ਕਿਸਾਨਾਂ ਨੂੰ ਪੈਸੇ ਤਾਂ ਦਵੇ ਸਾਨੂੰ ਤਿੰਨ ਤਿੰਨ ਸਾਲ ਹੋ ਗਏ ਫਸਲ ਵੇਚੀ ਨੂੰ ਤੇ ਵਿਆਜ ਤੇ ਲੈ ਕੇ ਅਸੀਂ ਉਹ ਪੈਸੇ ਲਾਏ ਹੋਏ ਨੇ ਤੇ ਇਸ ਲਈ ਕਿਸਾਨ ਉਹ ਫੌਰੀ ਤੌਰ ਤੇ ਅਸੀਂ ਕਹਿੰਦੇ ਪੈਸੇ ਦਿੱਤੇ ਮੰਗ ਤੁਸੀਂ ਕਿੰਨੀ ਵੀ ਵਧਾਣੀ ਚਾਹੁੰਦੇ ਜਿਹੜੀ ਮਿਨੀਮਮ ਜਿਹੜੀ ਪ੍ਰਾਈਸ ਹੈ ਜਿਹੜੀ ਤੁਹਾਡੀ ਉਹ 450 ਰੁਪਿਆ ਸਾਡਾ ਰੇਟ ਬਣਦਾ ਜੀ ਅੱਛਾ ਜੀ ਸੁਆਮੀ ਨਾਥਨ ਮੁਤਾਬਕ ਐਸੇ ਕਿੰਨਾ ਬਣਦਾ ਤੇ ਪਿਛਲੇ ਸਾਲ ਸੀਗਾ ਜੀ 390 ਰੁਪਿਆ ਰੇਟ ਸੀ ਉਹ ਕਰਵਾਇਆ ਸੀ 10 ਰੁਪਏ ਵਧਾਏ ਸੀ ਇਹਨਾਂ ਨੇ ਤੇ ਉਸ ਅਸੀਂ ਕਹਿੰਦੇ ਕਿ 450 ਘਟੋ ਘਟ ਕੀਤਾ ਜੀ ਬੋਦੋ ਤੁਸੀਂ ਇੱਕ ਗੱਲ ਦੱਸ ਦਿਓ ਸਰਕਾਰ ਸਰਕਾਰ ਦੇ ਜਦੋਂ ਵੀ ਅੱਥਰਾਂ ਦੀ ਮੀਟਿੰਗ ਦੀ ਬੈਠਕ ਹੁੰਦੀ ਹੈ ਹੁਣ ਚਾਹੇ ਇਲੈਕਸ਼ਨ ਪਹਿਲਾਂ ਹੀ ਇਲੈਕਸ਼ਨ ਹੋਣੇ ਰਾਣਾ ਚ ਹੀ ਲੱਗਦੇ ਕਿ ਉੱਥੇ ਵੀ ਆਪਣੇ ਮੁੱਦਿਆਂ ਦੀ ਗੱਲ ਕੀਤੀ ਗਈ ਪੰਜਾਬ ਦੇ ਅਸੀਂ ਹਰੇਕ ਮੁੱਦਾ ਹੱਲ ਕਰਾਂਗੇ ਚਾਹੇ ਕਿਸਾਨੀ ਦਾ ਹੋਵੇ ਜਾਂ ਜਿਹੜੇ ਮਾਤੀ ਦਾ ਲੱਗਦਾ ਕਿ ਆਪਣੇ ਚਾਹੇ ਜਿਹੜੇ ਦਾ ਗੱਲ ਨਹੀਂ ਬਗਾਇਆ ਰਾਸ਼ੀ ਹੋ ਗਈ ਆਪੋਰਡੇ ਐਮਐਸਪੀਆ ਹੋਰ ਇਸ਼ੂ ਹੈਗੇ ਸਰਕਾਰ ਪਹਿਲਾਂ ਤਾਂ ਤੋਂ ਵਾਦੀ ਕਰਦੀ ਬਾਅਦ ਚ ਇੱਕ ਕੇਂਦਰ ਸਰਕਾਰ ਵੱਲ ਗੱਲ ਕਹੀ ਕਿ ਸਾਰਾ ਕੁਝ ਹੈ ਕੇਂਦਰ ਸਰਕਾਰ ਦੇ ਅਪਚੇਗਾ। ਸਗੈਰ ਆਪਣਾ ਆਪਣੇ ਦੇ ਭਲਕੇ ਦੇ ਭੱਲਾ ਛਾੜਦੀ ਨਜ਼ਰ ਆਉਂਦੀ ਹੈ। ਤਾਂ ਵਾਦੀ ਕਿ ਕੀ ਮਨਛਾ ਹੈਗੀ ਆ ਫਿਰ ਕਿਉਂ ਸਰਕਾਰ ਦੀ ਸਰਕਾਰ ਦੀ ਡਿਊਟੀ ਹੁੰਦੀ ਹੈ ਜੀ ਕੇਂਦਰ ਤੋਂ ਵੀ ਸਾਨੂੰ ਲੈ ਕੇ ਆਉਣਾ। ਬਹੁਤ ਕਈ ਚੀਜ਼ਾਂ ਜਿਹੜੀ ਪੰਜਾਬ ਸਰਕਾਰ ਦੇ ਅੱਥਰ ਕਿ ਹੁਣ ਅਸੀਂ ਇਹੀ ਕਿਹਾ ਸੀ ਵੀ ਤੁਸੀਂ ਰੈਗੂਲੇਸ਼ਨੇ ਕਰ ਦੋ। ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ। ਉਹ ਤਾਂ ਕਰਨਾ ਤਾਂ ਕੇਂਦਰ ਨੇ ਆ ਨਾ ਪਰ ਰੈਗੂਲੇਸ਼ਨ ਤਾਂ ਇਹਨਾਂ ਨੇ ਕਰਨਾ। ਜੇ ਅਸੀਂ ਕੋਈ ਚੀਜ਼ ਮੰਗਾਗੇ ਹੀ ਨਹੀਂ ਤਾਂ ਤੁਹਾਨੂੰ ਮਿਲੂਗੀ ਕਿਵੇਂ? ਉਹ ਰੈਗੂਲੇਸ਼ਨ ਕਿਉਂ ਨਹੀਂ ਕੀਤਾ ਹਾਂ ਤੇ ਦੂਜਾ ਇਸ ਇੱਥੇ ਕੀ ਨੁਕਸਾਨ ਸੀ ਜਿਹੜਾ ਹਸੈਨੀ ਵਾਲਾ ਜਾਂ ਬਾਗਾ ਵਾਟਰਫੋਲਨ ਚ ਉਹ ਰੈਗੂਲੇਸ਼ਨ ਕਿਉਂ ਨਹੀਂ ਕਰਕੇ ਭੇਜਿਆ ਕੇਂਦਰ ਸਰਕਾਰ ਨੂੰ ਜੇ ਹੁਣ ਇਹਨਾਂ ਦੇ ਮਿਨਿਸਟਰ ਜਿਵੇਂ ਆਰਟੀਫ ਸਾਡਾ ਰੁਕਿਆ ਜੇ ਉੱਥੇ ਕੇਂਦਰ ਕੋਲ ਜਾ ਕੇ ਬੈਠਣਗੇ ਮਿਨਿਸਟਰ ਤਾਂ ਕੇਂਦਰ ਤੋਂ ਲੈ ਕੇ ਆਉਣਗੇ ਦੋ ਤਿੰਨ ਸਾਲ ਹੋ ਗਏ ਹਜ਼ਾਰਾਂ ਕਰੋੜ ਰੁਪਏ ਜਿਹਦਾ ਕੋਈ ਮੰਡੀ ਨਹੀਂ ਮਣੀ ਸੜਕਾਂ ਦੀ ਜਿਹੜੀ ਰਿਪੇਅਰ ਹੋਣੀ ਆ ਲਿੰਕ ਰੋਡਾਂ ਸਾਰੀਆਂ ਟੁੱਟੀਆਂ ਨੇ ਤੇ ਕਰਜ਼ਾ ਤਾਂ ਅਸੀਂ ਲਈ ਜਾ ਰਹੇ ਹਾਂ ਨਿਵਾੜ ਤੋਂ ਪਰ ਉਹ ਆਪਦੇ ਪੈਸੇ ਮੰਗਣ ਚ ਉਹਨਾਂ ਦੇ ਪ੍ਰੈਸ਼ਰ ਬਣਾਉਣਾ ਚਾਹੀਦਾ ਤੇ ਉਹ ਆਪਦੇ ਪੈਸੇ ਲੈ ਕੇ ਆਉਣੇ ਚਾਹੀਦੇ ਜਿਹੜਾ ਜਿਹੜਾ ਕਿਤੇ ਨਾ ਕਿਤੇ ਲੱਗਦਾ ਜਿਹੜਾ ਜਿਹੜਾ ਫੰਡ ਆਉਂਦਾ ਕਿਤੇ ਹੋਟ ਟੈਕ ਵਾਸ਼ਿੰਗ ਹੋ ਕੇ ਜਿਹੜੇ ਜ਼ਰੂਰੀ ਕੰਮ ਲੱਗਣਾ ਚਾਹੀਦਾ ਜਾਂ ਫਿਰ ਜਿਹੜੇ ਜ਼ਾਨੀ ਮੁੱਦੇ ਜਾਂ ਉਹ ਜਿਹੜੇ ਛੇਡ ਗਵਰਨਮੈਂਟ ਦੇ ਨਾਲ ਡੀਸ਼ੂ ਹੋਏ ਉਹਨਾਂ ਤੇ ਲੱਗਦੀ ਹੈ ਹੋਰ ਕਿਤੇ ਡਿਵਰਟ ਹੋ ਰਿਹਾ ਜੀ ਫੰਡ ਦੀ ਇਸ ਚੀਜ਼ ਦਾ ਵੀ ਥੋੜਾ ਪਹਿਲਾਂ ਕੁਝ ਹੈਗਾ ਵੀ ਜਿਵੇਂ ਜਿਵੇਂ ਆਰ ਡੀ ਐਫ ਸੀਗਾ ਵੀ ਕਿਸੇ ਕਿਸਾਨਾਂ ਦੀ ਕਰਜ਼ਾ ਮਾਫੀ ਜਾਂ ਕਿਸੇ ਹੋਰ ਚੀਜ਼ਾਂ ਤੇ ਇਹਨਾਂ ਨੇ ਜਾਂ ਆਪਦੇ ਕੁਝ ਭਲਾਈ ਦੇ ਕੰਮਾਂ 'ਚ ਜਾਬਦੀਆਂ ਗ੍ਰਾਂਟਾਂ ਮੰਨਣ ਪਿੰਡਾਂ ਲਈ ਹੁੰਦਾ ਰੂਰਲ ਡਵੈਲਪਮੈਂਟ ਫੰਡ ਜੀ ਉਹ ਪਿੰਡਾਂ ਦੀਆਂ ਸੜਕਾਂ ਤੇ ਪਿੰਡਾਂ ਦੀਆਂ ਮੰਡੀਆਂ ਹੀ ਨਾਲ ਹੀ ਲੱਗਣਾ ਚਾਹੀਦਾ ਸਪੋਲ ਜਿਹੜਾ ਪਾਣੀ ਰਾਵੀ ਦਰਿਆ ਦਾ ਪਾਕਿਸਤਾਨ ਹਾਲ ਜਾ ਰਿਹਾ ਕਿਹਦਾ ਪਾਣੀ ਲਗਾ ਜਿਹੜਾ ਹੱਥ ਹੱਥ ਜੰਡਾ ਤੇ ਇਹਦੇ ਤੇ ਵੀ ਇਹ ਤਾਂ ਜੀ ਬਰਸਾਤਾਂ ਜਿੰਨੀਆਂ ਖੋ ਜਾਂਦੀਆਂ ਉਹਦੇ ਮੁਤਾਬਕ ਕੋਈ ਪੱਕਾ ਨਹੀਂ ਅਸੀਂ ਇਹ ਵੀ ਕਿਹਾ ਸੀ ਰੀਚਾਰਜ ਵੈਲ ਬਣਾਓ ਜਦੋਂ ਪਾਣੀ ਰੁੜ ਕੇ ਚਲੇ ਜਾਂਦਾ ਇਹਨਾਂ ਨੇ ਉਦੋਂ ਕਹਿੰਦੇ ਸੀ ਹਾਂ ਹੋਣਾ ਚਾਹੀਦਾ ਸਾਰਾ ਕੁਝ ਹੋਣਾ ਚਾਹੀਦਾ ਪਰ ਕੋਈ ਵੀ ਉਹਦੇ ਤੇ ਕੰਮ ਨਹੀਂ ਕੀਤਾ ਗਿਆ ਉਹਨਾਂ ਸੱਤ ਲੋ ਜਾਂਦਾ ਸਤਲੋਈ ਦਾ ਹਰੇਕ ਸਾਲ ਬੰਨ ਟੁੱਟ ਜਾਂਦਾ ਆਮ ਆਪ ਲੋਕਾਂ ਨੇ ਜਾ ਕੇ ਬੰਨ ਲਾਇਆ ਜਿੰਨੇ ਪੈਸੇ ਤੁਸੀਂ 20 ਸਾਲ ਚ ਕਢਾ ਲਓ ਜਿੰਨੇ ਪੈਸੇ ਫੰਡ ਆਏ ਨੇ ਉਹਨੇ ਪੈਸੇ ਨਾ ਤਾਂ ਸਤਲੋਈ ਦੇ ਪੱਕੇ ਦੋ ਹੀ ਕੰਡੇ ਹੋ ਜਾਂਦੇ ਉਹ ਪੈਸੇ ਆਉਂਦੇ ਨੇ ਕਰੋੜਾਂ ਰੁਪਇਆ ਆਉਂਦਾ ਥੋੜੇ ਬਹੁਤੇ ਲੱਗ ਜਾਂਦੇ ਆ ਉਹ ਲੋਕ ਆਪ ਹੀ ਲਾ ਦਉਂਦੇ ਆ ਤੇ ਇਹ ਜਿਹੜੇ ਮਹਿਕਮੇ ਖਾ ਜਾਂਦੇ ਤੇ ਇਸ ਲਾਸਟ ਸਰਕਾਰ ਨੂੰ ਕੀ ਅਪੀਲ ਕਰਨ ਦਾ ਜਿਹੜੇ ਮੁੱਦੇ ਲੈ ਕੇ ਕਿੰਨੇ ਕਿੰਨੇ ਸਰਕਾਰ ਨੂੰ ਵੀ ਪਿਲ ਕਰਦੇ ਥੋੜਾ ਬੋਲ ਜਿਹੜੇ ਸਰਕਾਰ ਸਹਿ ਸਹਿਰਦ ਹੋਵੇ ਜਿਹੜੇ ਵਾਅਦੇ ਕਰਦੀ ਆ ਉਹ ਵਾਅਦੇ ਨੂੰ ਪੂਰੇ ਉਤਾਰੇ ਜਿਹੜੇ ਸਾਡੇ ਨਾਲ ਲਿਖਤੀ ਵਾਅਦੇ ਕੀਤੇ ਆ ਉਹਨਾਂ ਦੇ ਮਗਰ ਗੌਰ ਕਰੇ ਅਫਸਰਾਂ ਤੋਂ ਕਹਿ ਕੇ ਕੰਮ ਕਰਾਵੇ ਨੋਟੀਫਿਕੇਸ਼ਨ ਕਰਾਵੇ ਉਹਦਾ ਸਰਕਾਰ ਪਿੱਛਾ ਨਹੀਂ ਕਰਦੀ ਵਾਅਦੇ ਕਰ ਲੈਂਦੀ ਆ ਸਾਨੂੰ ਕਹਿ ਵੀ ਦਿੰਦੇ ਹੋਗੇ ਪਰ ਕੰਮ ਨਹੀਂ ਹੁੰਦਾ ਤੇ ਫਿਰ ਸਰਕਾਰ ਚਾਰ-ਚਾਰ ਮਹੀਨੇ ਮੀਟਿੰਗ ਨਹੀਂ ਦਿੰਦੀ ਜਿੱਦਣ ਅਸੀਂ ਧਰਨਾ ਮਾਰਦੇ ਆ ਉਦਨ ਹੀ ਸਾਨੂੰ ਮੀਟਿੰਗ ਮਿਲਦੀ ਆ ਜੇ ਅਸੀਂ ਚੰਡੀਗੜ੍ਹ ਜਾਣੇ ਵੇ ਅਸੀਂ ਘੇਰਨ ਚੱਲੇ ਆ ਉਦਨ ਸੀਐਮ ਮਿਲਦਾ ਨਹੀਂ ਸੀਐਮ ਐਂ ਨਹੀਂ ਮਿਲਦਾ ਉਹਦੇ ਜੇ ਫਿਰ ਅਸੀਂ ਵੀ ਕਰੀਏ ਫਿਰ ਤੁਸੀਂ ਕਰੀਏ ਪੁੱਛੀ ਸੀ ਸੀਐਮ ਫਿਰ ਕੀ ਇਹ ਚੀਜ਼ ਕਹਿੰਦੇ ਕਿ ਕਿਸਾਨ ਬਿਨਾਂ ਵਜੇ ਕਿਤਨੇ ਗੱਤ ਨੇ ਅਮਲੇ ਧਰਨੇ ਲਾਉਂਦੇ ਨਹੀਂ ਪਿੱਛੇ ਸੀਐਮ ਨੇ ਵੀ ਸਾਡੇ ਤੇ ਟਵੀਟ ਕੀਤਾ ਸੀ ਹਾਂ ਬਿਲਕੁਲ ਵੀ ਵਜਾ ਨਹੀਂ ਦੇਖਦੇ ਜਗਾ ਦੇਖਦੇ ਹਾਂ ਬਿਲਕੁਲ ਤੇ ਇਹਨਾਂ ਨੂੰ ਕਿਸਾਨ ਨਹੀਂ ਲੱਭਣੇ ਆਨਲਾਈਨ ਧਰਨੇ ਲਾਉਂਦੇ ਪਰ ਅਸੀਂ ਜਵਾਬ ਦਿੱਤਾ ਸੀ ਚੰਡੀਗੜ੍ਹ ਤਿੰਨ ਦਿਨ ਬੈਠ ਕੇ ਵੀ ਆਹ ਦੇਖ ਲਓ ਕਿਸਾਨ ਆ ਗਏ ਸਾਡੇ ਇੱਕ ਆਵਾਜ਼ ਮਾਰੀ ਤਾਂ ਜਿੱਥੇ ਅਸੀਂ ਆਵਾਜ਼ ਮਾਰਾਂਗੇ ਕਿਸਾਨ ਆ ਜਾਣਗੇ ਕਿਉਂਕਿ ਕਿਸਾਨ ਦੁਖੀ ਆ ਆਮ ਲੋਕ ਦੁਖੀ ਆ ਅੱਜ ਦੇਖੋ ਤੁਸੀਂ ਹਾਲਾਤ ਕੀ ਹੋਇਆ ਨਸ਼ਾ ਕੋਈ ਹਟਿਆ ਕੋਈ ਮਾਈਨਿੰਗ ਹਟੀ ਆ ਅਮਨ ਕਾਨੂੰਨ ਦੀ ਸਥਿਤੀ ਐਡੀ ਕ ਮਾੜੀ ਹੋ ਗਈ ਆ ਹਰ ਰੋਜ਼ ਜਿਹੜੇ ਲੋਕਾਂ ਤੋਂ ਲੁੱਟਾਂ ਖੋਹਾਂ ਕੋਈ ਬੰਦਾ ਸ਼ਾਮ ਨੂੰ ਲੰਘ ਨਹੀਂ ਸਕਦਾ ਆ ਮੇਰੇ ਨਾਲੇ ਬੰਦਾ ਦੋ ਵਾਰ ਲੁੱਟ ਲਿਆ ਇਹ ਸਕੂਟਰ ਤੇ ਜਾਂਦਾ ਦਿਨੇ 6:30 ਵਜੇ ਜਿੱਥੇ ਵੀ ਕਿਤੇ ਮੋਬਾਈਲ ਖੋਹ ਲੈਂਦੇ ਆ ਰੋਜ਼ ਲੁੱਟਾਂ ਖੋਹਾਂ ਫਰੋਤੀਆਂ ਮੰਗਣੀਆਂ ਇਹਦੇ ਤੇ ਵੀ ਇਹਨਾਂ ਨੂੰ ਕੰਮ ਕਰ